ਸਵਾਗਤ ਹੈ ਤੁਹਾਡਾ sidhuboutiquejoga ਤੇ। ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਨਮਸਤੇ। ਆਪਾਂ ਜਿਹੜੀ ਅੱਜ ਦੀ ਵੀਡੀਓ ਤੁਹਾਡੇ ਲਈ ਲੈ ਕੇ ਆਏ, ਉਹ ਆਪਾਂ ਪ੍ਰਿੰਟਡ ਤੇ ਵਰਕ ਵਾਲੇ ਸੂਟਾਂ ਦੀ ਜਿਹੜੀ ਵੀਡੀਓ ਤੁਹਾਡੇ ਲਈ ਲੈ ਕੇ ਆਏਂਗੇ। ਬਹੁਤ ਹੀ ਸੋਹਣੇ ਪ੍ਰਿੰਟ ਨੇ ਤੇ ਬਹੁਤ ਹੀ ਸੋਹਣੀ ਜਿਹੜੀ ਆਪਾਂ ਸੂਟਾਂ ਦੇ ਉੱਪਰ ਐਮਬ੍ਰੋਇਡਰੀ ਕਰਾਈ, ਮਸ਼ੀਨ ਵਰਕ ਦੇ ਸਾਰੇ ਇਹ ਸੂਟ ਨੇਗੇ। ਤੇ ਜਿਹੜੇ ਹੈਗੇ ਨੇ ਇਹਨਾਂ ਦੇ ਪ੍ਰਿੰਟਡ ਸੂਟ, ਆਪਾਂ ਤੁਹਾਨੂੰ ਉਹਨਾਂ ਬਾਰੇ ਵੀ ਜਾਣਕਾਰੀ ਦੇਵਾਂਗੇ ਕਿ ਆਪਾਂ ਕਿਹੜੇ ਕਿਹੜੇ ਕੱਪੜੇ ਦੇ ਵਿੱਚ ਇਹ ਰੈਡੀ ਕੀਤੇ ਨੇ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ, ਪਲੀਜ਼ ਚੈਨਲ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰਨਾ ਨਾ ਭੁੱਲਿਓ, ਤਾਂ ਜੋ ਨਵੀਂ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਜਲਦ ਮਿਲ ਸਕੇ। ਆਪਣਾ ਦੂਸਰਾ ਚੈਨਲ ਹੈਗਾ ਜੀ ਕਮਲ ਫੈਸ਼ਨ ਸੂਟਸ, ਜਿਹੜੇ ਨੂੰ ਤੁਸੀਂ ਬਹੁਤ ਜ਼ਿਆਦਾ ਪਿਆਰ ਦਿੱਤਾ ਹੈਗਾ। ਮੈਨੂੰ ਉਮੀਦ ਹੈ ਵੀ ਤੁਸੀਂ ਮੇਰੇ ਇਸ ਚੈਨਲ ਨੂੰ ਵੀ ਉਨਾ ਹੀ ਪਿਆਰ ਦੇਵੋਗੇ ਤੇ ਮੇਰੇ ਚੈਨਲ ਨੂੰ ਪਲੀਜ਼ ਜਲਦੀ ਜਲਦੀ ਸਬਸਕ੍ਰਾਈਬ ਕਰ ਲਓ, ਤਾਂ ਜੋ ਮੇਰਾ ਚੈਨਲ ਜਿਹੜਾ ਅੱਗੇ ਤੋਂ ਅੱਗੇ ਚੱਲ ਸਕੇ। ਤੇ ਜਦੋਂ ਵੀ ਤੁਸੀਂ ਸੂਟ ਦਾ ਦੇਖੋ ਮੈਨੂੰ ਆਰਡਰ ਦੇਣਾਗਾ, ਸੂਟ ਦਾ ਆਰਡਰ ਦੇਣ ਤੋਂ ਪਹਿਲਾਂ ਤੁਸੀਂ ਮੇਰੇ ਨਾਲ ਫੋਨ ਤੇ ਗੱਲ ਕਰ ਸਕਦੇ ਹੋ, WhatsApp message ਕਰ ਸਕਦੇ ਹੋ। ਸੂਟ ਰੈਡੀ ਕਰਾਉਣ ਤੋਂ ਪਹਿਲਾਂ ਹਾਫ ਪੇਮੈਂਟ ਤੁਹਾਨੂੰ ਪਹਿਲਾਂ ਕਰਨੀ ਪਊਗੀ, ਹਾਫ ਪੇਮੈਂਟ ਬਾਅਦ ਦੇ ਵਿੱਚ, ਜਦੋਂ ਤੁਹਾਡਾ ਸੂਟ ਮੇਰੇ ਕੋਲ ਰੈਡੀ ਹੋ ਕੇ ਆ ਗਿਆ ਉਸ ਤੋਂ ਬਾਅਦ, ਕਿਉਂਕਿ ਆਪਾਂ ਕਾਰੀਗਰਾਂ ਕੋਲੇ ਜਿਹੜਾ ਸੂਟ ਵਰਕ ਕਰਵਾਉਣੇ, ਦੇਖੋ ਆਪਾਂ ਕਾਰੀਗਰਾਂ ਨੂੰ ਪਹਿਲਾਂ ਦਿੰਨੇ ਆਂਗੇ, ਫਿਰ ਉਸ ਤੋਂ ਬਾਅਦ ਜਿਹੜੇ ਸੂਟ ਆਪਾਂ ਦੇਖੋ ਸਟਿਚਿੰਗ ਲਈ ਆਪਣਾ ਸੂਟ ਹੈ ਜਿਹੜਾ ਆਪਣੇ ਕੋਲ ਆਉਂਦਾ ਗਾ, ਤੇ ਆਪਾਂ ਉਸ ਤੋਂ ਬਾਅਦ ਜਿਹੜਾ ਇਹ ਸੂਟ ਹੈਗਾ ਆਪਾਂ ਕਸਟਮਰ ਨੂੰ ਦਿਖਾਉਂਦੇ ਹਾਂ ਵੀ ਜਿਹੜਾ ਤੁਹਾਡਾ ਸੂਟ ਹੈਗਾ ਵਰਕ ਹੋ ਕੇ ਰੈਡੀ ਹੈਗਾ, ਸਿਲਾਈ ਹੋ ਕੇ ਰੈਡੀ ਹੈ, ਤਾਂ ਉਹਦੀ ਆਪਾਂ ਹਾਫ ਪੇਮੈਂਟ ਬਾਅਦ ਦੇ ਵਿੱਚ ਲੈਂਦੇ ਹਾਂ। ਕਿਉਂਕਿ ਆਪਾਂ ਜਿਹੜੀ ਹਾਫ ਪੇਮੈਂਟ ਬਾਅਦ ਦੇ ਵਿੱਚ ਲੈਂਦੇ ਹਾਂ ਆਪਾਂ ਫਿਰ, ਕਿਉਂਕਿ ਪਾਰਸਲ ਵੀ ਲਗਾਉਣਾ ਹੁੰਦਾ ਗਾ, ਤੇ ਇਹ ਨਹੀਂ ਹੈਗਾ ਵੀ ਆਪਾਂ ਕੋਈ ਤੁਹਾਡੇ ਤੋਂ ਇੱਦਾਂ ਹੀ ਕੋਈ ਪੇਮੈਂਟ ਲੈ ਲਈਏ। ਤੇ ਤੁਹਾਨੂੰ ਹਾਫ ਪੇਮੈਂਟ ਸੂਟ ਰੈਡੀ ਕਰਾਉਣ ਤੋਂ ਪਹਿਲਾਂ ਦੇਣੀ ਪਊਗੀ, ਹਾਫ ਪੇਮੈਂਟ ਕਰਨੀ ਪਊਗੀ ਤੁਹਾਨੂੰ ਬਾਅਦ ਦੇ ਵਿੱਚ। ਆਓ ਆਪਾਂ ਹੁਣ ਵੀਡੀਓ ਨੂੰ ਸ਼ੁਰੂ ਕਰਦੇ, ਤੁਹਾਨੂੰ ਦਿਖਾਉਣੇ ਆ ਪ੍ਰਿੰਟਡ ਤੇ ਵਰਕ ਵਾਲੇ ਸੂਟ ਜਿਹੜੇ ਆਪਾਂ ਪਸ਼ਮੀਨੇ ਦੇ ਉੱਪਰ ਰੈਡੀ ਕੀਤੇ ਨੇ। ਇਹ ਪਹਿਲਾ ਸੂਟ ਹੈਗਾ ਕਟਰਾਈ ਦੇ ਵਿੱਚ, ਕਟਰਾਈ ਦਾ ਸੂਟ ਹੈਗਾ, ਇਹ ਟੀਸਟਾ ਦੀ ਕਟਰਾਈ ਦਾ ਸੂਟ ਹੈਗਾ, ਆਪਾਂ ਤੁਹਾਨੂੰ ਦਿਖਾਉਣੇ ਹੈਗੇ। ਇਹ ਮੈਚਿੰਗ ਸੂਟ ਹੈਗਾ, ਬਹੁਤ ਹੀ ਜ਼ਿਆਦਾ ਸੋਹਣਾ ਬਣਿਆ ਹੋਇਆ ਹੈਗਾ। ਇਹ ਟੀਸਟਾ ਦੀ ਕਟਰਾਈ ਦਾ ਹੈਗਾ, ਪਿਓਰ ਕਟਰਾਈ ਦੇ ਵਿੱਚ ਹੈ ਇਹ ਸੂਟ। ਕੱਪੜਾ ਹੀ ਬਹੁਤ ਜ਼ਿਆਦਾ ਸੋਹਣਾ ਹੈਗਾ, ਪੂਰਾ ਹਲਕਾ ਹੈਗਾ, ਇਹਦੇ ਵਿੱਚ ਕੋਈ ਲਾਈਨਿੰਗ ਦੀ ਜ਼ਰੂਰਤ ਨਹੀਂ ਹੈਗੀ ਗੀ। ਇਹਨੂੰ ਇਦਾਂ ਹੀ ਆਪਾਂ ਜਿਹੜਾ ਸੂਟ ਨੂੰ ਸਿਲਾਈ ਕਰਕੇ ਪਾ ਸਕਦੇ ਆਂਗੇ, ਘਰ ਵਾਸ਼ ਵੀ ਇਹਨੂੰ ਕਰ ਸਕਦੇ ਆਂਗੇ, ਹੈਂਡ ਵਾਸ਼ ਵਾਲਾ ਸੂਟ ਹੈਗਾ ਇਹ। ਤੇ ਇਹਦੇ ਨਾਲ ਇਸ ਤਰ੍ਹਾਂ ਦੀ ਦੇਖੋ ਮੈਚਿੰਗ ਸਲਵਾਰ ਰੱਖੀ ਹੋਈ ਹੈ ਤੇ ਪਿਓਰ ਚਨੂਨ ਦਾ ਇਹਦੇ ਨਾਲ ਆਪਾਂ ਲਗਾਇਆ ਹੈਗਾ ਦੁਪੱਟਾ। ਦੁਪੱਟੇ ਨੂੰ ਜਿਹੜੀ ਆਪਾਂ ਦੇਖੋ ਸ਼ਰਟ ਦੀ ਕਿਨਾਰੇ ਦੇ ਉੱਪਰ ਆਪਾਂ ਲੈਸ ਦੇ ਬਰੀਕ ਪਾਈਪਿੰਗ ਦਿੱਤੀ ਆ, ਉਸੇ ਤਰ੍ਹਾਂ ਹੀ ਦੇਖੋ ਆਪਾਂ ਸ਼ਰਟ ਦੇ ਜਿਹੜੀ ਆਪਣੀ ਸੌਰੀ ਦੁਪੱਟੇ ਦੀ ਕੰਨੀ ਦੇ ਉੱਪਰ ਦਿੱਤੀ ਹੋਈ ਹੈਗੀ। ਇਸ ਤਰ੍ਹਾਂ ਦਾ ਪਿਓਰ ਚਨੂਨ ਦਾ ਇਹਦੇ ਨਾਲ ਦੁਪੱਟਾ ਰੱਖਿਆ ਹੈਗਾ ਤੇ ਇਸ ਤਰ੍ਹਾਂ ਦੀ ਇਹਦੇ ਨਾਲ ਦੀ ਰੱਖੀ ਹੈਗੀ ਇਹ ਸਲਵਾਰ। ਜਿਹੜੀ ਸਲਵਾਰ ਹੈਗੀ ਪ੍ਰਿੰਟਡ ਹੈਗੀ, ਹਲਕਾ ਜਿਹਾ ਪ੍ਰਿੰਟ ਹੈ ਇਹਦੇ ਵਿੱਚ, ਬਲੌਕ ਪ੍ਰਿੰਟ ਜਿਹਾ ਹੈਗਾ। ਤੇ ਇਸ ਤਰ੍ਹਾਂ ਦੇ ਦੇਖੋ ਇਹ ਸ਼ਰਟ ਦਾ ਕੱਪੜਾ ਹੈਗਾ, ਇਹ ਹੈਗਾ ਗਾ ਕਟਰਾਈ ਦੇ ਵਿੱਚ ਸੂਟ ਤੇ ਬਹੁਤ ਹੀ ਜ਼ਿਆਦਾ ਸੋਹਣਾ ਗਾ। ਜੇਕਰ ਤੁਹਾਨੂੰ ਸੂਟ ਪਸੰਦ ਆਗਾ ਤਾਂ ਤੁਸੀਂ ਸਕਰੀਨਸ਼ਾਟ ਸਾਨੂੰ ਜਿਹੜਾ ਭੇਜ ਸਕਦੇ ਹੋਗੇ। ਉਸ ਤੋਂ ਬਾਅਦ ਅਗਲਾ ਸੂਟ ਹੈਗਾ ਗਾ, ਇਹ ਵੀ ਹੈਗਾ ਜਿਹੜੇ ਪਸ਼ਮੀਨੇ ਦੇ ਵਿੱਚ ਹੈ, ਸ਼ਿਮਰ ਪਸ਼ਮੀਨੇ ਦੇ ਵਿੱਚ ਇਹ ਸੂਟ ਹੈਗਾ। ਤੁਸੀਂ ਪ੍ਰਿੰਟ ਦੇਖ ਸਕਦੇ ਹੋ, ਬਹੁਤ ਹੀ ਜ਼ਿਆਦਾ ਸੋਹਣਾ ਪ੍ਰਿੰਟ ਹੈ। ਦੇਖੋ, ਸਕਾਈ ਜੇ ਕਲਰ ਦਾ ਇਹ ਸੂਟ ਹੈਗਾ। ਇਹ ਇੱਕੋ ਹੀ ਕਸਟਮਰ ਦੇ ਸੂਟ ਨੇ ਜਿਹੜੇ ਅੱਜ ਆਪਾਂ ਤੁਹਾਨੂੰ ਦਿਖਾਵਾਂਗੇ ਵੀਡੀਓ ਦੇ ਵਿੱਚ। ਸਾਰੇ ਸੂਟ ਇੱਕੋ ਹੀ ਕਸਟਮਰ ਦੇ ਨੇ, ਤੁਸੀਂ ਦੇਖ ਸਕਦੇ ਹੋ। ਇਸ ਤਰ੍ਹਾਂ ਦਾ ਇਹ ਸੂਟ ਹੈਗਾ, ਬਹੁਤ ਹੀ ਸੋਹਣਾ ਜਿਹੜਾ ਇਹਦਾ ਪ੍ਰਿੰਟ ਬਣਿਆ ਹੋਇਆ ਹੈਗਾ ਤੇ ਇਹ ਆਲ ਓਵਰ ਸੂਟ ਹੈਗਾ। ਜਿਹੜਾ ਇਹ ਸੂਟ ਹੈਗਾ ਆਲ ਓਵਰ ਹੈਗਾ। ਇਹਦੇ ਨਾਲ ਵੀ ਆਪਾਂ ਪਿਓਰ ਚਨੂਨ ਦਾ ਰੱਖਿਆ ਹੈਗਾ ਦੁਪੱਟਾ, ਕਿਉਂਕਿ ਜਿਹੜਾ ਇਹ ਵਾਲਾ ਕਲਰ ਹੈਗਾ ਇਹ ਹਾਫ ਦੇ ਉੱਪਰ ਨਹੀਂ ਹੁੰਦਾ ਹੈਗਾ। ਇਹਦੇ ਲਈ ਆਪਾਂ ਇਹ ਪਿਓਰ ਚਨੂਨ ਦਾ ਦੁਪੱਟਾ ਰੱਖਿਆ ਹੈਗਾ। ਤੇ ਜਿਵੇਂ ਦੀ ਆਪਾਂ ਕਿਨਾਰੀ ਦੇਖੋ ਚਾਕਾਂ ਦੇ ਉੱਪਰ ਦਿੱਤੀ ਆ, ਉਸੇ ਤਰ੍ਹਾਂ ਦੀ ਕਿਨਾਰੀ ਜਿਹੜੀ ਆਪਾਂ ਦੁਪੱਟੇ ਦੇ ਉੱਪਰ ਲਗਾਈ ਹੈਗੀ, ਕਿਉਂਕਿ ਆਪਾਂ ਹਰ ਇੱਕ ਚੀਜ਼ ਦਾ ਇਹ ਚੀਜ਼ ਦਾ ਧਿਆਨ ਰੱਖਦੇ ਹਾਂ, ਕਿਉਂਕਿ ਬੁਟੀਕ ਦੇ ਚੀਜ਼ਾਂ ਜਿਹੜੀਆਂ ਹੁੰਦੀਆਂ ਨੇ, ਬੁਟੀਕ ਦੇ ਸੂਟ ਹੁੰਦੇ ਨੇ, ਤਾਂ ਉਹਨੂੰ ਆਪਾਂ ਦੇਖੋ ਧਿਆਨ ਦੇ ਵਿੱਚ ਰੱਖ ਕੇ ਜਿਹੜੀ ਚੀਜ਼ ਹੈਗੀ ਆਪਾਂ ਸੇਮ ਟੂ ਸੇਮ ਦੁਪੱਟੇ ਦੇ ਉੱਪਰ ਲਗਾਉਂਦੇ ਹਾਂ, ਉਹੀ ਆਪਾਂ ਲਗਾਉਂਦੇ ਹੈਗੇ ਸ਼ਰਟ ਦੇ ਉੱਪਰ। ਇਹ ਹੈਗਾ ਆਲ ਓਵਰ ਸੂਟ। ਉਸ ਤੋਂ ਅਗਲਾ ਸੂਟ ਹੈਗਾ ਪ੍ਰਿੰਟਡ। ਦੇਖੋ, ਇਹ ਪਿਓਰ ਜਾਰਜੱਟ ਦੇ ਵਿੱਚ ਹੈਗਾ, ਪਿਓਰ ਜਾਰਜੱਟ ਦੀ ਸ਼ਰਟ ਹੈਗੀ। ਇਸ ਤਰ੍ਹਾਂ ਤੁਸੀਂ ਦੇਖ ਲਓ, ਆਰੀ ਦੇ ਨਾਲ ਹਾਈਲਾਈਟ ਕੀਤਾ ਹੋਇਆ ਸਾਰਾ ਸੂਟ ਤੁਸੀਂ ਦੇਖ ਸਕਦੇ। ਇਹਦੇ ਨਾਲ ਦੇ ਆਪਾਂ ਬਹੁਤ ਸਾਰੇ ਸੂਟ ਹੈ ਜਿਹੜੇ ਆਪਾਂ ਸੇਲ ਕਰ ਚੁੱਕੇ ਆਂਗੇ। ਆਪਾਂ ਵਰਕ ਕਰਾ ਕੇ ਵੀ ਸੇਲ ਕੀਤੇ ਨੇ, ਇਹ ਬਿਨਾਂ ਵਰਕ ਤੋਂ ਵੀ। ਇਹ ਪਿਓਰ ਜਾਰਜੱਟ ਦੀ ਸ਼ਰਟ ਹੈਗੀ, ਇਹਦੇ ਨਾਲ ਪਲੇਨ ਨੈਚੁਰਲ ਕਰੇਪ ਦੀ ਰੱਖੀ ਹੋਈ ਹੈ ਸਲਵਾਰ। ਨੈਚੁਰਲ ਕਰੇਪ ਦੀ ਸਲਵਾਰ ਹੈਗੀ ਤੇ ਜਿਹੜਾ ਦੁਪੱਟਾ ਹੈਗਾ ਇਹਦੇ ਨਾਲ ਪ੍ਰਿੰਟਡ ਹੈਗਾ। ਤੁਸੀਂ ਦੇਖ ਸਕਦੇ ਹੋ, ਦੁਪੱਟੇ ਦੇ ਉੱਪਰ ਆਪਾਂ ਲੈਸ ਲਗਾ ਕੇ ਜਿਹੜਾ ਦੁਪੱਟਾ ਰੈਡੀ ਕੀਤਾ ਹੈਗਾ। ਇਸ ਤਰ੍ਹਾਂ ਦਾ ਦੇਖੋ ਦੁਪੱਟਾ ਹੈਗਾ ਇਹਦਾ। ਦੁਪੱਟੇ ਦੇ ਉੱਪਰ ਸਾਰੇ ਦੇ ਉੱਪਰ ਦੇਖੋ ਉਸੇ ਤਰ੍ਹਾਂ ਹੀ ਬਾਰਡਰ ਬਣਿਆ ਹੋਇਆ ਜਿੱਦਾਂ ਦਾ ਸ਼ਰਟ ਦੇ ਵਿੱਚ ਪ੍ਰਿੰਟ ਹੈਗਾ। ਜੇਕਰ ਤੁਹਾਨੂੰ ਇਹ ਸੂਟ ਪਸੰਦ ਨੇ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ ਸਾਨੂੰ WhatsApp message ਕਰ ਸਕਦੇ ਹੋ ਤੇ ਇਹ ਸੂਟ ਤੁਸੀਂ ਜਿਹੜਾ ਆਪਣੇ ਲਈ ਬੁੱਕ ਕਰਵਾ ਸਕਦੇ ਹੋਗੇ। ਇਸ ਤੋਂ ਅਗਲਾ ਸੂਟ ਹੈਗਾ ਕਿ ਦੇਖੋ ਪਸ਼ਮੀਨੇ ਦਾ, ਰਾਮਟੈਕਸ ਪਸ਼ਮੀਨੇ ਦਾ ਸੂਟ ਹੈਗਾ, ਪਿਸਤਾ ਜਿਹਾ ਕਲਰ ਦਾ ਸੂਟ ਹੈ। ਇਹਨੂੰ ਆਪਾਂ ਦੇਖੋ ਇਸ ਤਰ੍ਹਾਂ ਜਿਹੜਾ ਵਰਕ ਕੀਤਾ ਮਸ਼ੀਨ ਦਾ, ਤੁਸੀਂ ਦੇਖ ਸਕਦੇ ਹੋ। ਤੁਸੀਂ ਪਹਿਲੇ ਤਾਂ ਨੇੜੇ ਤੋਂ ਕੰਮ ਦੇਖ ਸਕਦੇ ਹੋ, ਆਪਣਾ ਕੰਮ ਬਹੁਤ ਹੀ ਜ਼ਿਆਦਾ ਸਾਫ ਸੁਥਰਾ, ਨੀਟ ਐਂਡ ਕਲੀਨ, ਪੂਰਾ ਸਾਫ ਸੁਥਰਾ ਕੰਮ ਹੈਗਾ। ਤੁਸੀਂ ਦੇਖਦੇ ਹੋ ਚਾਕਾਂ ਦੇ ਉੱਪਰ ਆਪਾਂ ਦੇਖੋ ਇਸ ਤਰ੍ਹਾਂ ਦੀ ਬਰੀਕ ਜਿਹੜੀ ਲੈਸ ਦਿੱਤੀ ਹੋਈ ਹੈਗੀ ਕਰੀਮ ਸ਼ੇਡ ਦੀ, ਜਿਹੜਾ ਆਪਣੇ ਸ਼ਰਟ ਦੇ ਘੇਰੇ ਦੇ ਉੱਪਰ ਕੱਟ ਵਰਕ ਆ ਗਿਆ, ਉਸੇ ਤਰ੍ਹਾਂ ਹੀ ਦੇਖੋ ਕੰਮ ਕੀਤਾ ਹੋਇਆ ਹੈਗਾ ਬਾਹਾਂ ਦੇ ਉੱਪਰ। ਪਿਓਰ ਰਾਮਟੈਕਸ ਪਸ਼ਮੀਨੇ ਦੇ ਉੱਪਰ ਇਹ ਸੂਟ ਰੈਡੀ ਕੀਤਾ ਹੋਇਆ ਹੈਗਾ, ਪਿਸਤਾ ਕਲਰ ਦਾ ਸੂਟ ਹੈਗਾ। ਸਲਵਾਰ ਜਿਹੜੀ ਦੇ ਨਾਲ ਰੱਖੀ ਆਪਾਂ, ਸਲਵਾਰ ਹੈਗੀ ਕਿ ਬਿਲਕੁਲ ਪਲੇਨ, ਸਲਵਾਰ ਪਲੇਨ ਹੈਗੀ ਤੇ ਇਹਦਾ ਦੁਪੱਟਾ ਜਿਹੜਾ ਉਹ ਰੱਖਿਆ ਆਪਾਂ ਹਾਫ ਚਨੂਨ ਦਾ। ਇਹ ਦੁਪੱਟਾ ਆਪਾਂ ਹਾਫ ਚਨੂਨ ਦਾ ਰੱਖਿਆ, ਉਸੇ ਤਰ੍ਹਾਂ ਦੀ ਲੈਸ ਆਪਾਂ ਜਿਹੜੀ ਦੁਪੱਟੇ ਦੇ ਉੱਪਰ ਲਗਾਈ ਹੈਗੀ। ਬਹੁਤ ਹੀ ਜ਼ਿਆਦਾ ਸੋਹਣਾ ਜਿਹੜਾ ਪੀਸ ਬਣ ਕੇ ਰੈਡੀ ਹੈਗਾ। ਇਸ ਤੋਂ ਅਗਲਾ ਸੂਟ ਹੈਗਾ ਗਾ, ਇਹ ਵੀ ਪਸ਼ਮੀਨੇ ਦੇ ਉੱਪਰ ਹੈਗਾ ਇਸ ਤਰ੍ਹਾਂ ਦਾ। ਇਹ ਥੋੜਾ ਜਿਹਾ ਇਹਦੇ ਨਾਲੋਂ ਮਹਿੰਗੇ ਦੇ ਵਿੱਚ ਹੈ। ਇਹ ਵੀ ਰਾਮਟੈਕਸ ਦਾ ਪਸ਼ਮੀਨਾ ਹੈਗਾ, ਇਹ ਲਾਈਨਾਂ ਵਾਲਾ ਹੈਗਾ, ਸਿੱਧੀਆਂ ਦੇਖੋ ਲਾਈਨਾਂ ਵਾਲਾ ਪਸ਼ਮੀਨਾ ਹੈਗਾ ਇਹ, ਤੁਸੀਂ ਦੇਖ ਸਕਦੇ ਹੋ। ਇਹਦੇ ਚਾਕਾਂ ਘੇਰ ਦਾ ਕੰਮ ਦੇਖ ਸਕਦੇ ਹੋ ਤੁਸੀਂ, ਬਹੁਤ ਹੀ ਜ਼ਿਆਦਾ ਸੋਹਣਾ ਜਿਹੜਾ ਚਾਕਾਂ ਘੇਰ ਦਾ ਕੰਮ ਹੈਗਾ। ਉਸੇ ਤਰ੍ਹਾਂ ਹੀ ਦੇਖੋ ਆਪਾਂ ਬਾਹਾਂ ਦੇ ਉੱਪਰ ਕੰਮ ਰੈਡੀ ਕੀਤਾ ਇਹਦੇ।
ਇਹ ਸਾਰੇ ਸੂਟ ਆ ਜਿਹੜੇ ਅਮਰੀਕਾ ਦੇ ਨੇਗੇ। ਆਪਣੇ ਕੋਲ ਜਿਹੜੇ ਆਰਡਰ ਸੀਗਾ, ਅਮਰੀਕਾ ਦਾ ਆਰਡਰ ਸੀ, ਇੱਕੋ ਹੀ ਕਸਟਮਰ ਦੇ ਸੂਟ ਆ ਇਹ ਸਾਰੇ। ਇਸ ਤਰ੍ਹਾਂ ਦੇਖੋ, ਇਹਦੇ ਬਾਹਾਂ ਦੇ ਉੱਪਰ ਕੰਮ ਆ ਜਾਊਗਾ। ਇਹ ਸਾਰੇ ਸੂਟ ਆਪਾਂ ਸਟਿਚਿੰਗ ਕੀਤੇ ਆ, ਤੁਸੀਂ ਦੇਖ ਸਕਦੇ ਹੋ ਕੰਮ ਇਹ ਵੀ ਪੂਰਾ ਸਾਫ ਸੁਥਰਾ, ਨੀਟ ਐਂਡ ਕਲੀਨ ਪੂਰਾ ਕੰਮ ਤੁਹਾਨੂੰ ਮਿਲੂਗਾ। ਇਹ ਐਦਾਂ ਨਹੀਂ ਹੈਗਾ ਕੋਈ ਕੰਮ ਦੇ ਵਿੱਚ ਕੁਝ ਵੀ ਦੇਖੋ ਹੋਊਗਾ। ਇਹਦੇ ਨਾਲ ਸਲਵਾਰ ਆ ਜਿਹੜੀ, ਉਹ ਵੀ ਬਿਲਕੁਲ ਪਲੇਨ ਰੱਖੀ ਹੈਗੀ ਇਸ ਤਰ੍ਹਾਂ ਦੀ। ਤੇ ਇਹਦੇ ਦੁਪੱਟਾ ਰੱਖਿਆ ਆਪਾਂ ਪਿਓਰ ਚਨੂਨ ਦਾ, ਕਿਉਂਕਿ ਇਹ ਸੂਟ ਦਾ ਕੱਪੜਾ ਜਿਹੜਾ ਥੋੜਾ ਜਿਹਾ ਮਹਿੰਗਾ, ਇਹਦੇ ਲਈ ਆਪਾਂ ਇਹਦੇ ਨਾਲ ਲਗਾਇਆ ਪਿਓਰ ਚਨੂਨ ਦਾ ਦੁਪੱਟਾ। ਆਪਾਂ ਇਹ ਕਸਟਮਰ ਦੇ ਪਹਿਲਾਂ ਵੀ ਜਿਹੜੇ ਸੂਟ ਭੇਜ ਚੁੱਕੇ ਆ। ਇਹਦੇ ਸਿਰਫ ਆਪਣੇ ਦੁਪੱਟੇ ਦੇ ਉੱਪਰ ਜਿਹੜੀ ਲੈਸ ਲਗਾਉਣ ਵਾਲੀ ਰਹਿੰਦੀ ਹੈਗੀ। ਇਸ ਤੋਂ ਅਗਲਾ ਸੂਟ ਹੈ ਜਿਹੜਾ, ਉਹ ਵੀ ਪਸ਼ਮੀਨੇ ਦਾ ਗਾ। ਇਹ ਮਾਊਸ ਕਲਰ ਦਾ ਸੂਟ ਹੈ। ਇਹ ਪੀਚ ਕਲਰ ਦਾ ਸੂਟ ਹੈਗਾ, ਤੁਸੀਂ ਦੇਖ ਸਕਦੇ ਹੋ। ਇਹ ਮਾਊਸ ਕਲਰ ਦਾ ਸੂਟ ਹੈ। ਇਹਦੇ ਵੀ ਆਪਾਂ ਘੇਰ ਦੇ ਤੇ ਬਾਹਾਂ ਦੇ ਉੱਪਰ ਹੀ ਕੰਮ ਕੀਤਾ ਗਾ। ਇਸ ਤਰ੍ਹਾਂ ਦਾ ਦੇਖੋ, ਮਸ਼ੀਨ ਵਰਕ ਨਾਲ ਹੀ ਸਾਰੇ ਸੂਟ ਰੈਡੀ ਕਰਵਾਏ ਇਹਨਾਂ ਨੇ। ਤੁਸੀਂ ਨੇੜੇ ਤੋਂ ਦੇਖ ਸਕਦੇ ਹੋ, ਕਲਰ ਕੰਬੀਨੇਸ਼ਨ ਵੀ ਦੇਖ ਸਕਦੇ ਹੋ। ਬਹੁਤ ਹੀ ਜ਼ਿਆਦਾ ਜਿਹੜਾ ਸੂਟ ਇਹ ਬਣ ਕੇ ਰੈਡੀ ਹੈ। ਇਹਦੇ ਨਾਲ ਦੇ ਆਪਾਂ ਦੋ ਸੂਟ ਸੇਮ ਹੋਰ ਰੈਡੀ ਕਰਨੇ ਨੇ, ਸੇਮ ਕਲਰ ਤੇ ਸੇਮ ਡਿਜ਼ਾਈਨ ਦੇ ਵਿੱਚ। ਇਹ ਆਪਣੇ ਕੋਲ ਦੋ ਸੂਟਾਂ ਦਾ ਇਹ ਹੋਰ ਆਰਡਰ ਹੈਗਾ, ਜਿਹੜਾ ਆਪਾਂ ਇਹ ਸੂਟ ਜਿਹੜਾ ਰੈਡੀ ਕਰਨਾਗਾ। ਤੁਸੀਂ ਦੇਖ ਸਕਦੇ ਹੋ, ਇਸ ਤਰ੍ਹਾਂ ਦੇ ਤੇ ਬਾਹਾਂ ਦੇ ਉੱਪਰ ਕੰਮ ਹੈ। ਤੇ ਇਹਦੀ ਵੀ ਸਲਵਾਰ ਹੈ ਜਿਹੜੀ ਆਪਾਂ ਬਿਲਕੁਲ ਪਲੇਨ ਰੱਖੀ ਹੈਗੀ। ਤੇ ਦੁਪੱਟੇ ਦੇ ਇਹਦੇ ਵੀ ਆਪਾਂ ਹਾਫ ਚਨੂਨ ਦਾ ਦੁਪੱਟਾ ਰੱਖਿਆ ਹੈਗਾ। ਸਿਰਫ ਦੁਪੱਟੇ ਦੇ ਉੱਪਰ ਆਪਣੀ ਜਿਹੜੀ ਲੈਸ ਲਗਾਉਣ ਵਾਲੀ ਰਹਿੰਦੀ ਹੈਗੀ। ਇਹਨਾਂ ਦੇ ਸਾਰੇ ਸੂਟ ਜਿਹੜੇ ਕੰਪਲੀਟ ਨੇ। ਇਹ ਜਿਹੜਾ ਆਰਡਰ ਹੈਗਾ ਆਪਣੇ ਕੋਲ, ਇਹ ਅਮਰੀਕਾ ਵਾਲਿਆਂ ਦਾ ਆਰਡਰ ਹੈਗਾ। ਇਹ ਦੀਦੀ ਕੇ ਆਪਾਂ ਸੂਟ ਜਿਹੜੇ ਪਹਿਲਾਂ ਵੀ ਭੇਜ ਚੁੱਕੇ ਹੈਗੇ, ਉਹਨਾਂ ਨੇ ਬਹੁਤ ਜ਼ਿਆਦਾ ਜਿਹੜੇ ਸੂਟ ਪਸੰਦ ਕੀਤੇ। ਉਹ ਆਪਾਂ ਨੈਚੁਰਲ ਕਰੇਪ ਦੇ ਉੱਪਰ ਤੇ ਹੋਰ ਸਟੱਫ ਦੇ ਉੱਪਰ ਜਿਹੜੇ ਵਰਕ ਕਰਵਾ ਕੇ ਭੇਜੇ ਸੀਗੇ ਤੇ ਉਹਨਾਂ ਨੂੰ ਬਹੁਤ ਹੀ ਜ਼ਿਆਦਾ ਜਿਹੜੇ ਸੂਟ ਪਸੰਦ ਆਏ। ਮੈਨੂੰ ਉਮੀਦ ਹੈ ਵੀ ਇਹ ਸੂਟ ਵੀ ਤੁਹਾਨੂੰ ਪਸੰਦ ਆਉਣਗੇ। ਜੇਕਰ ਇਹ ਸੂਟ ਤੁਹਾਨੂੰ ਪਸੰਦ ਹੋਏ ਤਾਂ ਸਾਨੂੰ ਸਕਰੀਨਸ਼ਾਟ ਲੈ ਕੇ ਤੁਸੀਂ ਕਿਸੇ ਵੀ ਕਲਰ ਦੇ ਉੱਪਰ, ਕਿਸੇ ਵੀ ਕੱਪੜੇ ਦੇ ਉੱਪਰ ਜਿਹੜਾ ਇਹ ਡਿਜ਼ਾਈਨ ਤੁਸੀਂ ਕਰਵਾ ਸਕਦੇ ਹੋਗੇ ਤੇ ਸਾਨੂੰ ਜਿਹੜਾ ਤੁਸੀਂ ਆਰਡਰ ਦੇ ਸਕਦੇ ਹੋਗੇ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਮਿਲਦੇ ਹਾਂ ਆਪਾਂ ਅਗਲੀ ਵੀਡੀਓ ਤੇ। ਸਤਿ ਸ੍ਰੀ ਅਕਾਲ ਜੀ।